ਗੱਲ ਇਹ ਆ, ਜੇ ਜੱਗਾ ਜੀ ਹੱਕ 'ਚ ਹੁੰਦੇ, ਉਰੇ ਜਿਹੜੀ ਹੁਣ ਮਹਾਰਾਣੀ ਪ੍ਰਨੀਤ ਕੌਰ ਕੈਂਡੀਡੇਟ ਦੇਈ ਗਈ ਹੈ, ਉਹਦੇ ਹੱਕ ਦੇ ਵਿੱਚ ਇਹ ਰੈਲੀਆਂ ਨਾ ਕਰਦੇ, ਉਹਦਾ ਵਿਰੋਧ ਕਰਦੇ। ਇਹ ਇਹਨਾਂ ਦੇ ਚਿਹਰੇ ਦਿਖਾਣ ਦੇ ਹੋਰ ਨੇ, ਅੰਦਰੋਂ ਹੋਰ ਹੈ, ਕਿਉਂਕਿ ਤੁਹਾਡੇ ਕੋਲ ਪੱਤਰਕਾਰਾਂ ਦੇ ਸਵਾਲਾਂ ਤਾਂ ਜਦੋਂ ਉੱਠਦੇ ਨੇ, ਇਹਨਾਂ ਕੋਲ ਕੋਈ ਉਹਦਾ ਪੁਖਤਾ ਜਵਾਬ ਹੀ ਨਹੀਂ ਹੈਗਾ।
ਜੱਗਾ ਜੀ ਸਾਡੇ ਸਮਰਥਨ ਵਿੱਚ ਹੁੰਦੇ, ਕਿਸਾਨ ਵੀਰਾਂ ਦੇ ਸਮਰਥਨ 'ਚ ਹੁੰਦੇ, ਤਾਂ ਮੈਂ ਸਮਝ ਸਕਦਾ ਕਿ ਇਹਨਾਂ ਨੂੰ ਬੀਜੇਪੀ ਦਾ ਬਾਈਕਾਟ ਕਰ ਲੈਣਾ ਚਾਹੀਦਾ ਸੀਗਾ, ਪਰ ਇਹਨਾਂ ਦੇ ਮੈਨੂੰ ਲੱਗਦਾ ਉੱਪਰੋਂ ਖਿਆਲ ਕੁਝ ਹੋਰ ਨੇ, ਅੰਦਰੋਂ ਖਿਆਲ ਕੁਝ ਹੋਰ ਨੇ।
ਲੋਕ ਸਭਾ ਪਟਿਆਲਾ ਤੋਂ ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ ਮਹਾਰਾਣੀ ਪ੍ਰਨੀਤ ਕੌਰ ਦੇ ਹੱਕ ਦੇ ਵਿੱਚ ਰਾਜਪੁਰਾ ਦੇ ਐਨਟੀਸੀ ਸਕੂਲ ਦੇ ਕੋਲ ਇੱਕ ਚੋਣ ਰੈਲੀ ਦਾ ਆਯੋਜਨ ਕੀਤਾ ਗਿਆ ਸੀ, ਜਿਸ ਦੇ ਵਿੱਚ ਬੀਜੇਪੀ ਦੇ ਰਾਸ਼ਟਰੀ ਨੇਤਾਵਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਸੀ। ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰ ਰਹੇ ਕਿਸਾਨ ਆਗੂ ਵੱਡੀ ਗਿਣਤੀ ਦੇ ਵਿੱਚ ਉਕਤ ਰੈਲੀ ਦੇ ਵਿੱਚ ਪਹੁੰਚ ਗਏ, ਜਿੱਥੇ ਉਹਨਾਂ ਦੇ ਵੱਲੋਂ ਕੀਤੇ ਜਾਣ ਦੀ ਕੋਸ਼ਿਸ਼ ਕੀਤੀ ਗਈ। ਉੱਥੇ ਹੀ ਪੰਜਾਬ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੈਲੀ ਦੇ ਵਿੱਚ ਜਾਣ ਤੋਂ ਰੋਕਿਆ ਗਿਆ। ਪੰਜਾਬ ਪੁਲਿਸ ਦੇ ਵੱਲੋਂ ਰੈਲੀ ਵਾਲੀ ਜਗ੍ਹਾ ਨੂੰ ਚਾਰੇ ਪਾਸਿਓਂ ਘੇਰਾਬੰਦੀ ਕਰਕੇ ਕਿਸਾਨਾਂ ਨੂੰ ਰੈਲੀ ਤੋਂ ਦੂਰ ਹੀ ਰੱਖਿਆ ਗਿਆ। ਮੌਕੇ ਤੇ ਮੌਜੂਦ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਕਿਸਾਨਾਂ ਦੇ ਵੱਲੋਂ ਬੀਜੇਪੀ ਮੁਰਦਾਬਾਦ, ਨਰਿੰਦਰ ਮੋਦੀ ਮੁਰਦਾਬਾਦ ਅਤੇ ਸਾਡੀਆਂ ਮੰਗਾਂ ਪੂਰੀਆਂ ਕਰੋ ਦੇ ਨਾਅਰੇ ਲਗਾਏ ਗਏ। ਇੱਥੇ ਇੱਕ ਹੋਰ ਗੱਲ ਦੇਖਣ ਨੂੰ ਮਿਲੀ ਆ, ਜਦੋਂ ਕਿਸਾਨ ਭਰਾ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰ ਰਹੇ ਸੀ ਤਾਂ ਮੌਕੇ ਤੇ ਪਹੁੰਚੇ ਲੋਕ ਸਭਾ ਪਟਿਆਲਾ ਤੋਂ ਆਜ਼ਾਦ ਉਮੀਦਵਾਰ ਨੀਰਜ ਕੁਮਾਰ ਨੰਨਾ ਦੇ ਵੱਲੋਂ ਕਿਸਾਨਾਂ ਦਾ ਸਾਥ ਦਿੱਤਾ ਗਿਆ, ਜੰਮ ਕੇ ਬੀਜੇਪੀ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਕਿਸਾਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਸਾਨੂੰ ਬੀਜੇਪੀ ਦੇ ਰਾਸ਼ਟਰੀ ਆਗੂਆਂ ਨੂੰ ਮਿਲਣ ਦਿੱਤਾ ਜਾਵੇ ਤਾਂ ਕਿ ਅਸੀਂ ਆਪਣੀਆਂ ਮੰਗਾਂ ਤੇ ਆਪਣੀ ਗੱਲ ਨੂੰ ਉਹਨਾਂ ਦੇ ਸਾਹਮਣੇ ਰੱਖ ਸਕੀਏ, ਪਰ ਮਾਹੌਲ ਖਰਾਬ ਨਾ ਹੋਵੇ। ਰਾਜਪੁਰਾ ਦੇ ਡੀਐਸਪੀ ਸਰਦਾਰ ਬਿਕਰਮਜੀਤ ਸਿੰਘ ਬਰਾੜ ਦੇ ਵੱਲੋਂ ਕਿਸਾਨਾਂ ਨੂੰ ਰੈਲੀ ਤੋਂ ਦੂਰ ਹੀ ਰੱਖ ਉਹਨਾਂ ਦੀ ਗੱਲ ਸੁਣੀ ਗਈ ਹੈ ਅਤੇ ਉਹਨਾਂ ਨੂੰ ਸਮਝਾਇਆ ਗਿਆ। ਸੋ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕਿਸਾਨਾਂ ਦਾ ਹੋਰ ਕੀ ਕੁਝ ਕਹਿਣਾ ਸੀ।
ਸੋ ਲਗਾਤਾਰ ਰਾਜਪੁਰੇ ਦੇ ਵਿੱਚ ਦੇਖਿਆ ਜਾ ਰਿਹਾ ਕਿ ਜਗਦੀਸ਼ ਕੁਮਾਰ ਜੱਗਾ ਵੱਲੋਂ ਜਿਹੜੀ ਮਹਾਰਾਣੀ ਪ੍ਰਨੀਤ ਕੌਰ ਬੀਜੇਪੀ ਦੇ ਉਮੀਦਵਾਰ ਹੈ, ਉਹਨਾਂ ਵਾਸਤੇ ਰੱਖੀ ਗਈ ਰੈਲੀ ਦਾ ਕਿਸਾਨ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਵਿਰੋਧ ਕਰ ਰਹੇ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਛਾਵਨੀ ਤਬਦੀਲ ਕਰ ਦਿੱਤੀ ਗਈ ਹੈ। ਇਹ ਜਿਹੜੀ ਸੀਐਮ ਸਕੂਲ ਵਾਲੀ ਰੋਡ ਹੈ ਤੇ ਉੱਥੇ ਰੈਲੀ ਜਿਹੜੀ ਇਸ ਟਾਈਮ ਸ਼ੁਰੂ ਹੋ ਚੁੱਕੀ ਹੈ ਤੇ ਮਹਾਰਾਣੀ ਪ੍ਰਨੀਤ ਕੌਰ ਥੋੜੀ ਹੀ ਦੇਰ ਦੇ ਵਿੱਚ ਜਿਹੜਾ ਹੈ ਉਰੇ ਪਹੁੰਚਣ ਵਾਲੇ ਤੇ ਕਿਸਾਨ ਲਗਾਤਾਰ ਜਿਹੜਾ ਹੈ ਉਹਨਾਂ ਦਾ ਵਿਰੋਧ ਕਰ ਰਹੇ ਹੈ। ਸੋ ਤੁਹਾਨੂੰ ਇਸ ਤੋਂ ਬਾਅਦ ਅਸੀਂ ਰੈਲੀ ਵਾਲੀ ਜਗ੍ਹਾ ਤੇ ਲੈ ਕੇ ਜਾਵਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ ਕਿ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਤੇ ਪੁਲਿਸ ਛਾਵਨੀ ਦੇ ਵਿੱਚ ਇਸ ਨੂੰ ਤਬਦੀਲ ਕਰ ਦਿੱਤਾ ਗਿਆ ਔਰ ਤੋਂ ਘੱਟ ਤੋਂ ਘੱਟ ਕਾਫੀ ਦੂਰੀ ਤੇ ਜਿਹੜੀ ਹੈ ਰੈਲੀ ਰੱਖੀ ਗਈ ਹੈ ਤੇ ਉੱਥੇ ਜਿਹੜਾ ਹੈ ਕਿਸਾਨਾਂ ਨੂੰ ਜਾਣ ਤੋਂ ਜਿਹੜਾ ਹੈ ਉਹ ਰੋਕਿਆ ਜਾ ਰਿਹਾ। ਕਿਸਾਨ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਕਿ ਸਾਨੂੰ ਸਿਰਫ ਅਸੀਂ ਮਹਾਰਾਣੀ ਪ੍ਰਨੀਤ ਕੌਰ ਤੋਂ ਸਿਰਫ ਕੁਝ ਸਵਾਲ ਕਰਨਾ ਚਾਹੁੰਦੇ ਹਾਂ ਤੇ ਉਹ ਸਾਨੂੰ ਕਰਨ ਨਹੀਂ ਦਿੱਤੇ ਜਾ ਰਹੇ ਤੇ ਇਹਨਾਂ ਨੂੰ ਰੋਕਿਆ ਜਾ ਰਿਹਾ ਉਰੇ। ਹੁਣ ਦੇਖਦੇ ਹਾਂ ਅੱਗੇ ਜਾ ਕੇ ਕਿ ਉੱਥੇ ਜਿਹੜੀ ਰੈਲੀ ਚੱਲ ਰਹੀ ਹੈ ਤੇ ਕਿਸਾਨਾਂ ਦਾ ਵਿਰੋਧ ਕਿਸ ਤਰ੍ਹਾਂ ਜਾਰੀ ਰਹੇਗਾ।
ਅਸੀਂ ਵੀ ਬੀਜੇਪੀ ਸਰਕਾਰ ਦਾ ਵਿਰੋਧ ਕਰ ਰਹੇ ਹਾਂ ਸਰ। 3 ਮਹੀਨੇ ਤੋਂ ਦੇਖੋ ਆਪਣਾ ਕਿਸਾਨ ਅੰਦੋਲਨ ਕਰੀ ਬੈਠੇ ਆ, ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਿਹਾ ਹੈਗਾ ਔਰ ਉਹਨਾਂ ਦੇ ਸਿਰਫ ਅਸੀਂ ਸਿੰਪਲ ਸਵਾਲ ਕਰਨੇ ਆ, ਉਹ ਸਾਨੂੰ ਸਵਾਲਾਂ ਤੋਂ ਵੀ ਭੱਜਦੇ ਆ। ਹਰ ਇੱਕ ਕਿਤੇ ਵੀ ਥਾਵੇਂ ਚਲੇ ਜਾਓ, ਕਿਸਾਨ ਵਿਰੋਧ ਕਰਦੇ ਆ, ਉਹ ਸਵਾਲ ਕਰਦੇ ਆ ਸਿੰਪਲ। ਸ਼ੁਭਕਰਨ ਦੇ ਗੋਲੀਆਂ ਕਿਉਂ ਮਾਰੀਆਂ? ਸਾਡੇ ਆਪਣੇ ਬਾਰਡਰ ਤੇ ਅੰਦਰ ਆ ਕੇ ਸਾਡੇ ਕਿਸਾਨਾਂ ਦੇ ਗੋਲੀਆਂ ਕਿਉਂ ਮਾਰੀਆਂ? ਸਾਡੇ ਇਹ ਸਿੰਪਲ ਸਵਾਲਾਂ ਦੇ ਵੀ ਜਵਾਬ ਦੇਣ ਤੋਂ ਭੱਜਦੇ ਆ। ਅਸੀਂ ਇਹਨਾਂ ਦਾ ਵਿਰੋਧ ਕਰ ਰਹੇ ਹਾਂ। ਇਹ ਸਾਡੇ ਸਵਾਲ ਦੇਣ, ਸਾਨੂੰ ਆ ਕੇ ਮਿਲਣ, ਖੜਨ। ਅਸੀਂ ਵਿਰੋਧ ਦੀ ਨੀਤੀ ਨੂੰ ਕਦੇ ਵੀ ਅਖਤਿਆਰ ਨਹੀਂ ਕਰਦੇ ਹੈਗੇ। ਕਿਸਾਨ ਜਿਹੜੇ ਹੈ ਬਹੁਤ ਸਮਝਦਾਰ ਕਲਾਸ ਚੋਂ ਹੈਗੇ ਆ, ਉਹ ਕਦੇ ਵੀ ਧੱਕਾ ਨਹੀਂ ਕਰਦੇ ਹੈਗੇ ਆ। ਦੇਖ ਲਓ, ਤੁਹਾਡੇ ਸਾਹਮਣੇ ਆ, ਸੰਸਾਰ ਦਾ ਮੀਡੀਆ ਜਾਣ ਰਿਹਾ ਵੀ ਉਹ ਕਿੰਨੇ ਸ਼ਾਂਤਮਈ ਪ੍ਰੋਟੈਸਟ ਕਰ ਰਿਹਾ। ਅੱਜ 47 ਡਿਗਰੀ ਦੇ ਟੈਂਪਰੇਚਰ 'ਚ ਵੀ ਕਿਸਾਨ ਰੇਲਾਂ ਦੇ ਟਰੈਕ ਰੋਕੀ ਬੈਠੇ ਆ, ਉਹਨਾਂ ਦੀ ਕੋਈ ਪੁਕਾਰ ਨਹੀਂ ਸੁਣੀ ਜਾ ਰਹੀ। ਇਹ ਧੱਕਾ ਹੋ ਰਿਹਾ ਹੈ, ਬਿਲਕੁਲ ਧੱਕਾ ਹੋ ਰਿਹਾ, ਸਰੇ ਆਮ ਧੱਕਾ ਹੋ ਰਿਹਾ। ਤੁਸੀਂ ਕੀ ਆਸ ਕਰਦੇ ਹੋ ਵੀ ਜੇ ਬੀਜੇਪੀ ਸਰਕਾਰ ਆ ਜਾਂਦੀ ਹੈ, ਤੁਹਾਨੂੰ ਆਮ ਲੋਕਾਂ ਨੂੰ ਕੋਈ ਇਹ ਬਖਸ਼ਣਗੇ? ਜਿਹੜਾ ਕੁਝ ਕਿਸਾਨਾਂ ਨਾਲ ਹੋ ਰਿਹਾ ਅੱਜ, ਉਹੀ ਤੁਹਾਡੇ ਨਾਲ ਵੀ ਹੋਊਗਾ, ਉਹ ਆਮ ਜਨਤਾ ਨਾਲ ਹੋਊਗਾ। ਸੋ ਅਸੀਂ ਬੀਜੇਪੀ ਦਾ ਵਿਰੋਧ ਕਰਦੇ ਹਾਂ, ਸਾਡੇ ਸਵਾਲਾਂ ਦੇ ਜਵਾਬ ਦੇ ਦੇਣ।
ਜੋ ਅੱਜ ਇੱਥੇ ਆਏ ਹੈ, ਜੋ ਬੀਜੇਪੀ ਦੇ ਲੀਡਰ, ਜੋ ਇੱਥੇ ਦੇ ਕੈਂਡੀਡੇਟ ਨੇ ਮਹਾਰਾਣੀ ਪ੍ਰਨੀਤ ਕੌਰ ਤੇ ਉਹਨਾਂ ਦੇ ਨਾਲ ਸੈਂਟਰ ਦੇ ਮਿਨਿਸਟਰ ਵਿਜੇਂਦਰ ਸ਼ੇਖਾਵਤ ਜੀ ਆ ਰਹੇ ਨੇ। ਅਸੀਂ ਦੋਨੇ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਸੱਦਾ ਦਿਆ ਹੋਇਆ ਵੀ ਜਿੱਥੇ ਆਣ ਇਹਨਾਂ ਨੂੰ ਸਵਾਲ ਜਵਾਬ ਕਰੋ, ਇਹਨਾਂ ਨੂੰ ਪੁੱਛੋ ਵੀ ਦਿੱਲੀ ਜਾਣਾ ਕੀ ਸਾਡਾ ਗੁਨਾਹ ਸੀਗਾ, ਕੀ ਅਸੀਂ ਇਹ ਦੇਸ਼ ਦੇ ਵਾਸੀ ਨਹੀਂ ਹੈਗੇ? ਸਾਡੇ ਸ਼ੁਭਕਰਨ ਦਾ ਕੀ ਕਸੂਰ ਸੀਗਾ, ਉਹਨੂੰ ਗੋਲੀਆਂ ਮਾਰੀਆਂ? ਸਾਡੇ ਸੁਰਿੰਦਰਪਾਲ ਆਕੜੀ ਦਾ ਕੀ ਕਸੂਰ ਸੀਗਾ, ਉਹਨੂੰ ਸੇਰੇ ਪਿੰਡ ਤੁਸੀਂ ਕਤਲ ਕਰਕੇ ਗਏ ਹੋ? ਤੇ ਜੋ ਹੰਸਰਾਜ ਹੰਸ ਨੇ ਇਹ ਜੋ ਇਹਨਾਂ ਨੇ ਵਾਕਿਆ ਕਰਿਆ, ਸਾਡੇ ਬੰਦੇ ਦੇ ਗੋਲੀਆਂ ਮਾਰੀਆਂ, ਸਾਰਾ ਕੁਝ ਹੈ, ਉਹਦੇ 'ਚ ਇੱਕ ਗੱਲ ਸਾਨੂੰ ਸਿੱਧ ਹੋ ਗਈ, ਹੰਸਰਾਜ ਹੰਸ ਆਪਣੇ ਮੂੰਹ ਤੋਂ ਕਹਿ ਬੈਠਾ ਵੀ 2 ਤਰੀਕ ਤੋਂ ਬਾਅਦ ਅਸੀਂ ਤੁਹਾਨੂੰ ਦੇਖਾਂਗੇ, ਤੁਹਾਨੂੰ ਅਸੀਂ ਕੁੱਟਾਂਗੇ। ਉਹਦੇ 'ਚ ਇਹ ਸਿੱਧ ਹੋ ਗਿਆ ਹੈਗਾ ਵੀ ਛਿੱਤਰ ਮਾਰਾਂਗੇ, ਵੀ ਇਹਨਾਂ ਜਿਹੜੀ ਅੰਦਰਲੀ ਮਾਨਸਿਕਤਾ ਹੈਗੀ ਹੈ ਵੀ ਉਹ ਕਿਸਾਨਾਂ ਦੇ ਬਿਲਕੁਲ ਵਿਰੁੱਧ ਹੈ। ਇਹਨਾਂ ਨੂੰ ਮਾਰਨ ਵਾਲੇ, ਕਿਉਂਕਿ ਸੇਮ ਆਹੀ ਚੀਜ਼ ਜਦੋਂ ਅਜੇ ਮਿਸ਼ਰਾ ਟੈਣੀ ਨੇ ਕਰੀ ਸੀਗੀ, ਉੱਥੇ ਸਾਡੇ ਚਾਰ ਕਿਸਾਨ ਸ਼ਹੀਦ ਕਰੇ ਗਏ ਸੀਗੇ ਲਖੀਮਪੁਰ ਖੀਰੀ 'ਚ ਤੇ ਇੱਕ ਪੱਤਰਕਾਰ ਸ਼ਹੀਦ ਹੋਇਆ ਸੀਗਾ। ਸੇਮ ਉਦੋਂ ਵੀ ਆਹੀ ਗੱਲ ਇਹਨਾਂ ਨੇ ਕਹੀ ਸੀਗੀ, ਕਹਿੰਦਾ ਮੈਂ ਬੀਜੇਪੀ ਦੇ ਮੰਤਰੀ ਤੋਂ ਬਿਨਾਂ ਹੋਰ ਵੀ ਬਹੁਤ ਕੁਝ ਹੈ, ਵੀ ਇਕੱਲਾ ਮੈਂ ਬੀਜੇਪੀ ਦਾ ਲੀਡਰ ਨਹੀਂ ਹੈਗਾ। ਵੀ ਉਹਦੇ ਤਹਿਤ ਇਹਨਾਂ ਦਾ ਜਿਹੜਾ ਚਿਹਰਾ ਅਸੀਂ ਲੋਕਾਂ ਸਾਹਮਣੇ ਨੰਗਾ ਕਰਨ ਲੱਗੇ ਹੋਏ ਹਾਂ ਵੀ ਇਹ ਜਿਹੜੀ ਹੈ ਕਿਸਾਨਾਂ ਦੀ ਕਾਤਲ ਜਮਾਤ ਹੈ, ਇਹਨਾਂ ਤੋਂ ਬਚੋ।
ਕਿਉਂਕਿ ਵੋਟਾਂ ਸਿਰ ਤੇ ਨੇ। ਮੈਂ ਬੇਨਤੀ ਕਰਨਾ ਚਾਹੂੰਗਾ ਵੀ ਬੀਜੇਪੀ ਨੂੰ ਵੋਟ ਨਾ ਪਾਓ, ਹੋਰ ਜਿਸ ਮਰਜ਼ੀ ਨੂੰ ਪਾਓ।
ਪ੍ਰਧਾਨ ਜੀ, ਜਦ ਅਸੀਂ ਉਰੇ ਜਿਹੜੇ ਰਿਪਰੈਜ਼ੈਂਟ ਕਰ ਰਹੇ ਹਾਂ ਅੱਜ ਰੈਲੀ ਨੂੰ ਜਗਦੀਸ਼ ਕੁਮਾਰ ਜੱਗਾ, ਉਹਨਾਂ ਤੋਂ ਸਵਾਲ ਪੁੱਛਿਆ ਕਿ ਉਹ ਕਹਿੰਦੇ ਅਸੀਂ ਵੈਸੇ ਤਾਂ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਆ। ਅਸੀਂ ਪੁੱਛਿਆ ਵੀ ਤੁਸੀਂ ਦੱਸੋ, ਆਪਣੇ ਏਰੀਆ ਦੇ ਵਿੱਚ ਕਿਸਾਨ ਬੈਠੇ ਆ ਸ਼ੰਭੂ ਏਰੀਆ ਦੇ ਵਿੱਚ, ਵੀ ਉਹ ਠੀਕ ਬੈਠੇ ਆ ਕਿ ਗਲਤ? ਉਹ ਕਹਿੰਦੇ ਹੋਰ ਸਵਾਲ ਪੁੱਛੋ, ਇਹਦਾ ਜਵਾਬ।
ਗੱਲ ਇਹ ਆ, ਜੇ ਜੱਗਾ ਜੀ ਹੱਕ 'ਚ ਹੁੰਦੇ, ਉਰੇ ਜਿਹੜੀ ਹੁਣ ਮਹਾਰਾਣੀ ਪ੍ਰਨੀਤ ਕੌਰ ਕੈਂਡੀਡੇਟ ਦੇਈ ਗਈ ਹੈ, ਉਹਦੇ ਹੱਕ ਦੇ ਵਿੱਚ ਇਹ ਰੈਲੀਆਂ ਨਾ ਕਰਦੇ, ਉਹਦਾ ਵਿਰੋਧ ਕਰਦੇ। ਇਹ ਇਹਨਾਂ ਦੇ ਚਿਹਰੇ ਦਿਖਾਣ ਦੇ ਹੋਰ ਨੇ, ਅੰਦਰੋਂ ਹੋਰ ਹੈ, ਕਿਉਂਕਿ ਤੁਹਾਡੇ ਕੋਲ ਪੱਤਰਕਾਰਾਂ ਦੇ ਸਵਾਲ ਉਹ ਤਾਂ ਦੌੜਦੇ ਨੇ, ਇਹਨਾਂ ਕੋਲ ਕੋਈ ਉਹਦਾ ਪੁਖਤਾ ਜਵਾਬ ਹੀ ਨਹੀਂ ਹੈਗਾ। ਜਿਹੜਾ ਕਿਸਾਨਾਂ ਨੂੰ ਕਤਲ ਕਰਿਆ ਗਿਆ, ਪਹਿਲਾਂ 750 ਕਿਸਾਨ ਸਾਡੇ ਪਹਿਲਾਂ ਸ਼ਹੀਦ ਹੋਏ, 22 ਕਿਸਾਨ ਸਾਡੇ ਹੁਣ ਤੱਕ ਸ਼ਹੀਦ ਹੋ ਗਏ, ਕਿਉਂਕਿ ਇਹਨਾਂ ਕੋਲ ਉਹ ਗੱਲਾਂ ਦਾ ਜਵਾਬ ਹੀ ਨਹੀਂ ਹੈਗਾ। ਵੀ ਜੋ ਜੱਗਾ ਵੀ ਹੈ, ਮੈਂ ਤਾਂ ਕਹੂੰਗਾ ਠੀਕ ਹੈ, ਇਹ ਕਹਿੰਦਾ ਮੈਂ ਕਿਸਾਨਾਂ ਦਾ। ਬਾਈ ਜੀ, ਜੇ ਤੁਸੀਂ ਕਿਸਾਨਾਂ ਦੇ ਹੋ ਨਾ, ਛੱਡ ਕੇ ਇਹਨਾਂ ਨੂੰ ਇੱਧਰ ਆ ਕੇ ਸਾਡੇ ਪਾਲੇ 'ਚ ਖੜ੍ਹ ਜਾਓ, ਤੁਹਾਡਾ ਸਤਿਕਾਰ ਕਰਾਂਗੇ, ਸਨਮਾਨ ਕਰਾਂਗੇ। ਤੁਸੀਂ ਕਹੋ ਵੀ ਅਸੀਂ ਬੀਜੇਪੀ ਤੋਂ ਵੱਖ ਹੋ।
ਉਹ ਪ੍ਰਧਾਨ ਜੀ, ਉਹ ਕਹਿੰਦੇ ਕਿ ਜਿਹੜੇ ਸਾਡਾ ਵਿਰੋਧ ਕਰ ਰਹੇ ਨਾ, ਉਹ ਕਿਸਾਨ ਹੀ ਨਹੀਂ ਹੈ, ਕਿਉਂਕਿ ਮੇਰੀ ਕਿਸਾਨਾਂ ਨਾਲ ਤਾਂ ਬਹੁਤ ਅੱਛੀ ਬਣੀ ਹੋਈ ਹੈ, ਮੈਂ ਪਾਣੀ ਵੀ ਦਿੰਦਾ ਰਿਹਾ ਉਹਨਾਂ ਨੂੰ ਕਿਸਾਨੀ ਅੰਦੋਲਨ ਦੇ ਵਿੱਚ, ਸਭ ਕੁਝ ਹੈ, ਲੇਕਿਨ ਉਹ ਕਿਸਾਨ ਹੀ ਨਹੀਂ ਹੈ, ਉਹ ਮੰਨਣ ਨੂੰ ਤਿਆਰ ਹੀ ਨਹੀਂ ਹੈ ਜਿਹੜੇ ਸਾਡਾ ਵਿਰੋਧ ਕਰ ਰਹੇ।
ਗੱਲ ਇਹ ਹੈ ਜੀ, ਉਹਨਾਂ ਦੇ ਮੰਨਣ ਨਾ ਮੰਨਣ ਵਾਲਾ ਸਾਨੂੰ ਕੋਈ ਫਰਕ ਨਹੀਂ ਪੈਂਦਾ। ਜੇ ਉਹਨਾਂ ਨੇ ਪਾਣੀ ਦਿਆ ਹੈਗਾ, ਸੇਵਾ ਉੱਥੇ ਬਹੁਤ ਦੁਨੀਆ ਕਰਨ ਲੱਗੀ ਹੋਈ ਹੈ, ਕਿਉਂਕਿ ਇੱਕ ਪੰਜਾਬ ਦੇ ਵਿੱਚ ਸਾਡੇ ਸਿਸਟਮ ਬਣਿਆ ਹੋਇਆ ਹੈ ਵੀ ਕੋਈ ਵੀ ਜਾ ਕੇ ਆਪਣੇ ਮਨੋਂ ਸੇਵਾ ਕਰ ਸਕਦਾ ਹੈ। ਜੇ ਉਹ ਤੋਂ ਅਸੀਂ ਕੁਝ ਮੰਗਿਆ ਫੇਰ ਉਹ ਗੱਲ ਕਰੇ ਵੀ ਇਹਨਾਂ ਨੇ ਮੰਗਿਆ ਹੈਗਾ। ਇੱਕ ਸੇਵਾ ਕਰਨੀ ਤੇ ਮੰਗਣ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਜੇ ਉਹਨੇ ਸੇਵਾ ਕਰੀ ਹੈ ਉਹਦਾ ਕੋਈ ਗੱਲ ਨਹੀਂ, ਪਰ ਜੋ ਅੱਜ ਦਾ ਵਰਤਾਰਾ ਚੱਲ ਰਿਹਾ ਹੈ, ਸਾਨੂੰ ਤਕਰੀਬਨ 100 ਦਿਨ ਪੂਰਾ ਹੋਣ ਵਾਲਾ ਹੈਗਾ ਬਾਰਡਰਾਂ ਤੇ ਬੈਠਿਆਂ ਨੂੰ, ਉਹ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਸਾਡੇ ਤਿੰਨ ਨੌਜਵਾਨ ਹਰਿਆਣੇ ਦੀ ਬੀਜੇਪੀ ਸਰਕਾਰ ਨੇ ਬਿਲਕੁਲ ਬੇਗੁਨਾਹ ਅਰੈਸਟ ਕਰੇ ਹੋਏ ਆ, ਉਹਨਾਂ ਨੂੰ ਛੱਡਣ ਲਈ ਤਿਆਰ ਨਹੀਂ। ਇਹਦੇ 'ਚ ਉਹਨਾਂ ਦਾ ਕਿਹੜਾ ਚਿਹਰਾ ਅਸੀਂ ਦੇਖਾਂਗੇ? ਉਹ ਤੋਂ ਬਾਅਦ ਜਿਹੜੀ ਗੱਲ ਤੇ ਆਏ ਹੋਏ ਆ ਵੀ ਸਾਡੇ ਬੰਦਿਆਂ ਨੂੰ ਮਾਰ ਦਿਓ, ਉਹਨਾਂ ਨੂੰ ਸ਼ਹੀਦ ਕਰ ਦਿਓ। ਉਹ ਤੋਂ ਬਾਅਦ ਹੰਸਰਾਜ ਹੰਸ ਜੀ ਕਹਿ ਰਹੇ ਨੇ ਵੀ ਅਸੀਂ 2 ਤਰੀਕ ਤੋਂ ਬਾਅਦ ਇਹਨਾਂ ਦੇ ਛਿੱਤਰ ਫੇਰਾਂਗੇ, ਇਹਨਾਂ ਨੂੰ ਪੈਰਾਂ 'ਚ ਗੇਰਾਂਗੇ। ਮੈਂ ਕਹਿਣਾ ਚਾਹੂੰਗਾ ਹੰਸਰਾਜ ਹੰਸ ਜੀ, ਉਹਦਾ ਬਹੁਤ ਦੂਰ ਦੀਆਂ ਗੱਲਾਂ ਨੇ 2 ਤਰੀਕ ਤਾਂ। ਉਹ ਤੋਂ ਪਹਿਲਾਂ ਅੱਜ ਵੀ ਅਸੀਂ ਆਏ ਖੜ੍ਹੇ ਹਾਂ, ਪ੍ਰਸ਼ਾਸਨ ਨੂੰ ਪਰਾਂ ਕਰਕੇ ਆ ਕੇ ਸਾਡੇ ਨਾਲ ਦੋ ਹੱਥ ਹੋ ਲਓ, ਪਤਾ ਲੱਗ ਜੂਗਾ।
ਪ੍ਰਧਾਨ ਜੀ, ਆਜ਼ਾਦ ਉਮੀਦਵਾਰ ਨੰਨਾ ਜੀ ਖੜੇ ਹੈ, ਉਰੇ ਆਏ ਆ ਤੁਹਾਡੇ ਸਮਰਥਨ ਕਰਨ ਵਾਸਤੇ, ਇਹ ਵੀ ਗਰੀਬ ਘਰ ਤੋਂ ਹੈ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਸਾਡਾ ਵੀਰ, ਦੇਖੋ ਇੱਕ ਬਹੁਤ ਵੱਡਾ ਜਿਗਰਾ ਚਾਹੀਦਾ। ਐਮਪੀ ਦੀ ਇਲੈਕਸ਼ਨ ਕੋਈ ਛੋਟੀ ਜਿਹੀ ਇਲੈਕਸ਼ਨ ਨਹੀਂ ਹੁੰਦੀ, 9 ਐਮਐਲਏ ਦੇ 9 ਹਲਕਿਆਂ ਨੂੰ ਰਿਪਰੈਜ਼ੈਂਟ ਕਰਨਾ। ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦਊਂਗਾ, ਇਹਨਾਂ ਦੇ ਹੌਸਲੇ ਨੂੰ ਸਲਾਮ ਵੀ ਕਰਾਂਗੇ ਵੀ ਬਹੁਤ ਵੱਡੀ ਗੱਲ ਹੈ। ਇਹ ਪਹਿਲਾਂ ਵੀ ਜਦੋਂ ਸਾਡਾ ਸੁਰਿੰਦਰਪਾਲ ਆਕੜੀ ਜੀ ਮਰੇ ਨੇ, ਉਹਨਾਂ ਨੂੰ ਸ਼ਹੀਦ ਕਰਿਆ ਗਿਆ, ਉਦੋਂ ਆਪਣਾ ਟਾਹਲੀ ਵਾਲੇ ਚੌਂਕ ਬੈਠੇ ਨੇ ਕਿਸਾਨਾਂ ਦੇ ਹੱਕ 'ਚ, ਅੱਜ ਵੀ ਆਏ ਨੇ, ਇਹਨਾਂ ਨੂੰ ਜੀ ਆਇਆਂ ਨੂੰ ਹੈ। ਬਾਕੀ ਕੋਈ ਗੱਲ ਨਹੀਂ, ਜਿੰਨਾ ਸਾਡੇ ਤੋਂ ਹੋਇਆ ਸੀ ਇਹਨਾਂ ਦੇ ਨਾਲ ਹੈ, ਕੋਈ ਪ੍ਰੋਬਲਮ।
ਦੇਖੋ ਸੰਦੀਪ ਜੀ, ਮੈਂ ਆਪਣਾ ਅੱਜ ਚੋਣ ਪ੍ਰਚਾਰ ਕਰ ਰਿਹਾ ਸੀ, ਕੰਪੇਨਿੰਗ ਕਰ ਰਿਹਾ ਸੀ। ਜਿਵੇਂ ਹੀ ਮੈਨੂੰ ਪਤਾ ਲੱਗਿਆ ਕਿ ਮੇਰੇ ਕਿਸਾਨ ਭਰਾ ਤੇ ਮੇਰੀਆਂ ਭੈਣਾਂ ਬੀਜੇਪੀ ਦਾ ਜਿਹੜਾ ਹੈ ਵਿਰੋਧ ਕਰਨ ਵਾਸਤੇ ਉੱਥੇ ਪਹੁੰਚੇ ਨੇ। ਮੈਂ ਆਪਣੀ ਕੰਪੇਨਿੰਗ ਵਿੱਚ ਛੱਡ ਕੇ ਨਾਲ ਦੀ ਨਾਲ ਇੱਥੇ ਪਹੁੰਚ ਗਿਆ, ਕਿਉਂਕਿ ਮੈਂ ਮੰਨਣਾ ਚਾਹੂੰਗਾ ਕਿ ਜਿਹੜਾ ਕਿਸਾਨ ਹੈ ਉਹ ਸਾਡਾ ਅੰਨਦਾਤਾ ਹੈ। ਜੇ ਅਸੀਂ ਉਹਨਾਂ ਦੀ ਰਾਖੀ ਨਹੀਂ ਕਰ ਸਕਦੇ ਤਾਂ ਫਿਰ ਸਾਨੂੰ, ਮੈਂ ਕਹੂੰਗਾ ਕਿ ਮੇਰਾ ਇਲੈਕਸ਼ਨ ਵੀ ਜ਼ੀਰੋ ਹੈ ਉਹਦੇ ਵਿੱਚ ਹੀ। ਮੈਂ ਆਪਣੇ ਇਲੈਕਸ਼ਨ ਨੂੰ ਪਿੱਛੇ ਹਟ ਕੇ ਸਭ ਤੋਂ ਪਹਿਲਾਂ ਮੈਂ ਆਪਣੇ ਕਿਸਾਨ ਵੀਰਾਂ ਤੇ ਆਪਣੀਆਂ ਜਿਹੜੀਆਂ ਮੇਰੀਆਂ ਭੈਣਾਂ ਹੈ ਤੇ ਇਹਨਾਂ ਦੇ ਨਾਲ ਡਟ ਕੇ ਖੜੂੰਗਾ। ਮੈਂ ਇਲੈਕਸ਼ਨ ਨੂੰ ਕੋਈ ਮਾਇਨੇ ਨਹੀਂ ਰੱਖਦਾ, ਮੇਰੇ ਲਈ ਇਹ ਇੰਨਾ ਜ਼ਰੂਰੀ ਨਹੀਂ ਹੋਏਗਾ ਜਿੰਨਾ ਮੇਰੇ ਲਈ ਮੇਰੇ ਕਿਸਾਨ ਭਰਾ ਹੋਣਗੇ। ਤੇ ਹਾਂ, ਦੇਖੋ, ਇਹ ਬੜੀ ਮੰਦਭਾਗੀ ਖਬਰ ਹੈ ਕਿ ਦੇਖੋ, ਅਸੀਂ 750 ਕਿਸਾਨ ਪਹਿਲਾਂ ਵੀ ਸ਼ਹੀਦ ਕਰ ਚੁੱਕੇ, ਹੁਣ ਪਿੱਛੇ ਜੇ ਆਪਣਾ ਇੱਕ ਨੌਜਵਾਨ ਵੀਰ ਸ਼ੁਭਕਰਨ ਸਿੰਘ ਉਹ ਸ਼ਹੀਦ ਹੋਇਆ, ਹੁਣ ਆਕੜੀ ਤੋਂ ਸਾਡੇ ਕਿਸਾਨ ਜੀ ਸ਼ਹੀਦ ਹੋਏ। ਪਰ ਮੈਂ ਕਹੂੰਗਾ ਇਹ ਜਿਹੜੀ ਬੀਜੇਪੀ ਦੀ ਸਰਕਾਰ ਹੈ ਬਿਲਕੁਲ ਨਿਕੰਮੀ ਸਰਕਾਰ ਹੈ। ਤਾਂ ਮੈਂ ਨਹੀਂ ਸਮਝਦਾ ਕਿ ਇਹੋ ਜਿਹੀ ਸਰਕਾਰ ਸਾਡੇ ਦੇਸ਼ 'ਚ ਦੁਬਾਰਾ ਆਉਣੀ ਚਾਹੀਦੀ ਹੈ।
ਇਹ ਕਿਸ ਤਰ੍ਹਾਂ ਦੇਖਦੇ ਹੋ ਜਗਦੀਸ਼ ਕੁਮਾਰ ਜੱਗਾ ਜੋ ਰੈਲੀ ਕਰਾ ਰਹੇ ਹੈ ਤੇ ਉਰੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਹੈ ਮਹਾਰਾਣੀ ਨੂੰ ਮਿਲਣ ਤੋਂ?
ਦੱਸੋ, ਮਨਜੀਤ
ਦੇਖੋ ਸੰਦੀਪ ਜੀ, ਸਾਡੇ ਕਿਸਾਨ ਵੀਰ ਬਿਲਕੁਲ ਸਾਡੇ ਘਰ ਵਿੱਚ ਧਰਨੇ ਲਾ ਕੇ ਬੈਠੇ ਨੇ ਸ਼ੰਭੂ ਬਾਰਡਰ ਤੇ, ਸਾਡਾ ਘਰ ਹੀ ਹੈ। ਪਰ ਜੇ ਜੱਗਾ ਜੀ ਸਾਡੇ ਸਮਰਥਨ ਵਿੱਚ ਹੁੰਦੇ, ਕਿਸਾਨ ਵੀਰਾਂ ਦੇ ਸਮਰਥਨ 'ਚ ਹੁੰਦੇ, ਤਾਂ ਮੈਂ ਸਮਝ ਸਕਦਾ ਕਿ ਇਹਨਾਂ ਨੂੰ ਬੀਜੇਪੀ ਦਾ ਬਾਈਕਾਟ ਕਰ ਲੈਣਾ ਚਾਹੀਦਾ ਸੀਗਾ। ਪਰ ਇਹਨਾਂ ਦੇ ਮੈਨੂੰ ਲੱਗਦਾ ਉੱਪਰੋਂ ਖਿਆਲ ਕੁਝ ਹੋਰ ਨੇ, ਅੰਦਰੋਂ ਖਿਆਲ ਕੁਝ ਹੋਰ ਨੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।